ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜਮਨਾ, ਜਿਵੇਂ ਕਿ ਤੁਸੀਂ ਸੁਣੀ ਹੋਊਗਾ, ਮਾਤਾ ਜਮਨਾ ਇੱਕ ਇਹੋ ਜਿਹੀ ਭਗਤ ਸੀ ਜਿਹਦੀ ਇੱਛਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਪੂਰੀ ਕਰਨ ਆਏ ਸੀ। ਕਹਿੰਦੇ ਇੱਕ ਵਾਰ ਦੀ ਗੱਲ ਆ, ਦਾਨਾਪੁਰ ਪਿੰਡ ਦੇ ਵਿੱਚ ਕਹਿੰਦੇ ਇੱਕ ਬੁੱਢੀ ਮਾਈ ਰਹਿੰਦੀ ਹੁੰਦੀ ਹੈ, ਜਿਹਦਾ ਨਾਂ ਹੁੰਦਾ ਮਾਤਾ ਜਮਨਾ। ਕਹਿੰਦੇ ਮਾਤਾ ਜਮਨਾ ਘਰੋਂ ਬਹੁਤ ਗਰੀਬ ਹੁੰਦੀ ਹੈਗੀ। ਜਦੋਂ ਮਸੰਦ ਲੰਗਰ ਇਕੱਠਾ ਕਰਨ ਆਉਂਦੇ ਹੁੰਦੇ ਹੈਗੇ ਤਾਂ ਉਹ ਇੱਕ ਮੁੱਠੀ ਭਰ ਕੇ ਚੌਲ ਮਸੰਦਾਂ ਨੂੰ ਦੇ ਦਿੰਦੀ ਹੈਗੀ। ਉਹਨੂੰ ਇਹ ਲੱਗਦਾ ਹੁੰਦਾ ਗਾ ਵੀ ਮੈਂ ਆਪਦਾ ਦਸਵੰਧ ਕੱਢਤਾ। ਜਦੋਂ ਮਸੰਦ ਦੇਖਦੇ ਹੈਗੇ ਵੀ ਮਾਈ ਇੱਕ ਮੁੱਠੀ ਚੌਲਾਂ ਦੀ ਲੰਗਰ ਦੇ ਵਿੱਚ ਪਾਉਂਦੀ ਹੈ, ਵੀ ਇਹਦੀ ਇੱਕ ਮੁੱਠੀ ਚੌਲਾਂ ਦੀ ਨਾਲ ਲੰਗਰ ਦੇ ਵਿੱਚ ਕੋਈ ਵਾਧਾ ਨਹੀਂ ਹੋਣ ਲੱਗਿਆ, ਤਾਂ ਮਸੰਦ ਕੀ ਕਰਦੇ ਆ, ਬੁੱਢੀ ਮਾਈ ਨੂੰ ਰੋਕ ਦਿੰਦੇ ਹੈਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਮਸੰਦ ਸੀ ਉਹ ਬਹੁਤ ਲਾਲਚੀ ਹੋ ਗਏ ਸੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦ ਪ੍ਰਥਾ ਦਾ ਅੰਤ ਕੀਤਾ ਸੀ। ਜਦੋਂ ਮਸੰਦ ਬੁੱਢੀ ਮਾਈ ਨੂੰ ਰੋਕ ਦਿੰਦੇ ਆ ਤਾਂ ਬੁੱਢੀ ਮਾਈ ਉਹ ਚੌਲ ਦੀ ਮੁੱਠੀ ਲੈ ਕੇ ਘਰੇ ਆ ਜਾਂਦੀ ਆ। ਜਦੋਂ ਘਰੇ ਆ ਜਾਂਦੀ ਹੈ ਅਤੇ ਮਨ ਦੇ ਵਿੱਚ ਇਹ ਇੱਕ ਇੱਛਾ ਕਰ ਲੈਂਦੀ ਆ ਵੀ ਇੱਕ ਨਾ ਇੱਕ ਦਿਨ ਗੁਰੂ ਜੀ ਆਪ ਆਉਣਗੇ, ਮੈਥੋਂ ਖਿਚੜੀ ਮੰਗਣਗੇ, ਮੈਂ ਉਹਨਾਂ ਨੂੰ ਆਪ ਬਣਾ ਕੇ ਖਵਾਉਂਗੀ। ਤਾਂ ਬੁੱਢੀ ਮਾਈ ਕੀ ਕਰਦੀ, ਰੋਜ਼ ਜਿਹੜੀ ਇੱਕ ਮੁੱਠੀ ਚੌਲਾਂ ਦੀ ਮਸੰਦਾਂ ਨੂੰ ਦਿੰਦੀ ਹੁੰਦੀ ਸੀ, ਉਹ ਆਪਦੇ ਘਰੇ ਜਮ੍ਹਾਂ ਕਰੀ ਜਾਂਦੀ ਰਹਿੰਦੀ। ਜਦੋਂ ਜਮ੍ਹਾਂ ਕਰੀ ਜਾਂਦੀ ਰਹਿੰਦੀ ਤਾਂ ਇੱਕ ਟਾਈਮ ਉਹ ਆਉਂਦਾ ਗਾ ਸੋਲਾਂ ਸੌ ਇਕਹੱਤਰ ਈਸਵੀ ਵਿੱਚ, ਜਦੋਂ ਪਟਨਾ ਤੋਂ ਅਨੰਦਪੁਰ ਜਾਂਦੇ ਹੋਏ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਨਾਲ ਉਹਨਾਂ ਸਾਰੇ ਪਰਿਵਾਰ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਦਾਨਾਪੁਰ ਵਿੱਚ ਡੇਰਾ ਲਾਉਂਦੇ ਨੇ। ਕਹਿੰਦੇ ਜਦੋਂ ਬੁੱਢੀ ਮਾਈ ਨੂੰ ਪਤਾ ਲੱਗਦਾ ਗਾ ਵੀ ਦਾਨਾਪੁਰ ਵਿੱਚ ਕਹਿੰਦੇ ਵੀ ਗੁਰੂ ਜੀ ਆਏ ਹੋਏ ਨੇ, ਤਾਂ ਉਹਨੂੰ ਬਹੁਤ ਚਾਅ ਚੜ੍ਹਦਾ ਗਾ। ਜਦੋਂ ਚਾਅ ਚੜ੍ਹਦਾ ਗਾ, ਖੁਸ਼ੀ ਹੁੰਦੀ ਹੈਗੀ ਵੀ ਮੈਂ ਗੁਰੂ ਜੀ ਦੇ ਦਰਸ਼ਨ ਕਰੂੰਗੀ। ਤਾਂ ਗੁਰੂ ਜੀ ਤਾਂ ਜਾਨੀ ਜਾਨ ਸੀਗੇ। ਗੁਰੂ ਜੀ ਬੁੱਢੀ ਮਾਈ ਦੇ ਘਰ ਆਉਂਦੇ ਆ ਅਤੇ ਜੀ ਬੁੱਢੀ ਮਾਈ ਦੇ ਘਰੇ ਆਉਂਦੇ ਹੈਗੇ ਤਾਂ ਕਹਿੰਦੇ ਹੈਗੇ ਵੀ ਮਾਤਾ, ਕਹਿੰਦੇ ਲਿਆਓ ਖਿਚੜੀ, ਕਹਿੰਦੇ ਤੁਸੀਂ ਮੈਨੂੰ ਰੋਜ਼ ਕਹਿੰਦੇ ਹੁੰਦੇ ਸੀ ਵੀ ਜਦੋਂ ਗੁਰੂ ਜੀ ਆਏ ਤਾਂ ਮੈਂ ਉਹਨਾਂ ਨੂੰ ਆਪ ਖਿਚੜੀ ਬਣਾ ਕੇ ਦੇਵਾਂਗੀ। ਤਾਂ ਬੁੱਢੀ ਮਾਈ ਕੀ ਕਰਦੀ ਕਿ ਚਾਅ ਚਾਅ ਵਿੱਚ ਖਿਚੜੀ ਬਣਾਉਂਦੀ ਹੈਗੀ ਅਤੇ ਗੋਬਿੰਦ ਰਾਏ ਜੀ ਨਾਲ ਉਹਨੇ ਸਾਥੀ ਵੀ ਹੁੰਦੇ ਨੇ, ਉਹਨਾਂ ਨੂੰ ਵੀ ਖਵਾਉਂਦੀ ਆ। ਜਦੋਂ ਗੋਬਿੰਦ ਰਾਏ ਜੀ ਖਿਚੜੀ ਖਾ ਕੇ ਹਟਦੇ ਨੇ ਤਾਂ ਬੁੱਢੀ ਮਾਈ ਨਿਰਾਸ਼ ਹੋ ਜਾਂਦੀ ਹੈਗੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਗੁਰੂ ਜੀ ਵਾਪਸ ਜਾਣਗੇ। ਤਾਂ ਉਹ ਗੁਰੂ ਜੀ ਨੂੰ ਕਹਿੰਦੀ ਹੈ ਵੀ ਗੁਰੂ ਜੀ ਤੁਸੀਂ ਇੱਥੇ ਰੁਕ ਜਾਓ। ਤਾਂ ਗੋਬਿੰਦ ਰਾਏ ਜੀ ਕਹਿੰਦੇ ਹੈਗੇ, ਕਹਿੰਦੇ ਮਾਤਾ, ਕਹਿੰਦੇ ਜਿਹੜੀ ਤੂੰ ਇਹ ਹਾਂਡੀ ਵਿੱਚ ਕਹਿੰਦੇ ਖਿਚੜੀ ਬਣਾਈ ਹੈ ਨਾ, ਕਹਿੰਦੇ ਇਹ ਖਿਚੜੀ ਕਹਿੰਦੇ ਆਉਣ ਵਾਲੇ ਟਾਈਮ ਦੇ ਵਿੱਚ ਐਂ ਬਣਾਈ ਜਾਇਆ ਕਰੂਗੀ। ਕਹਿੰਦੇ ਜਦੋਂ ਵੀ ਤੂੰ ਹਾਂਡੀ ਵਿੱਚ ਕਹਿੰਦੇ ਖਿਚੜੀ ਬਣਾ ਕੇ ਗਰੀਬ ਲੋਕਾਂ ਨੂੰ ਖਵਾਇਆ ਕਰੇਂਗੀ ਤਾਂ ਕਹਿੰਦੇ ਤੈਨੂੰ ਮੇਰੇ ਦਰਸ਼ਨ ਹੋਇਆ ਕਰਨਗੇ। ਇਸ ਤੋਂ ਬਾਅਦ 'ਚ ਗੁਰੂ ਗੋਬਿੰਦ ਰਾਏ ਜੀ ਉੱਥੋਂ ਚਲੇ ਜਾਂਦੇ ਨੇ। ਤਾਂ ਬੁੱਢੀ ਮਾਤਾ ਆ, ਤਾਂ ਜਿਹੜੀ ਬੁੱਢੀ ਮਾਤਾ ਹੁੰਦੀ ਆ ਉਹ ਆਪਦੀ ਆਖਰੀ ਸਾਸਾਂ ਤੱਕ ਕਹਿੰਦੇ ਉਹ ਹਾਂਡੀ ਵਿੱਚ ਖਿਚੜੀ ਬਣਾ ਕੇ ਗਰੀਬਾਂ ਨੂੰ ਖਵਾਉਂਦੀ ਹੁੰਦੀ ਹੈਗੀ। ਜਿਹੜੀ ਉਹ ਹਾਂਡੀ ਹੁੰਦੀ ਹੈਗੀ, ਉਹ ਹਾਂ ਜਿਸ ਸਥਾਨ 'ਤੇ ਗੁਰੂ ਜੀ ਨੂੰ ਖਿਚੜੀ ਖਵਾਈ ਹੁੰਦੀ ਆ, ਉੱਥੇ ਅੱਜ ਕੱਲ੍ਹ ਗੁਰਦੁਆਰਾ ਹਾਂਡੀ ਸਾਹਿਬ ਹੈ। ਅਤੇ ਜਿਹੜੀ ਉਹ ਹਾਂਡੀ ਹੁੰਦੀ ਹੈ, ਜਿਹਨੂੰ ਆਪਾਂ ਮਿੱਟੀ ਦਾ ਕੱਚਾ ਘੜਾ ਵੀ ਕਹਿ ਦਿੰਦੇ ਹੁੰਦੇ ਆਂਗੇ, ਉਹ ਗੁਰਦੁਆਰਾ ਹਾਂਡੀ ਸਾਹਿਬ ਦੇ ਵਿੱਚ ਸੰਭਾਲ ਕੇ ਰੱਖੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।